ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਦੱਸ ਦਈਏ, ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਦਾ ਰੁੱਖ ਕਰਦੇ ਹਾਂ ਆਪਾਂ। ਇਹ ਖਬਰ ਜੁੜੀ ਆ ਸਿੱਖਾਂ ਦੇ ਦੁਸ਼ਮਣ ਸੁਮੇਧ ਸੈਣੀ ਦੇ ਨਾਲ। ਅਕਾਲੀ ਦਲ ਵੱਲੋਂ ਡੀਜੀਪੀ ਲਾਇਆ ਹੋਇਆ ਸੁਮੇਧ ਸੈਣੀ ਵੱਲੋਂ ਅੱਜ ਹਾਈ ਕੋਰਟ ਵੱਲੋਂ ਜਿਹੜਾ ਵੱਡਾ ਝਟਕਾ ਦਿੱਤਾ ਗਿਆ ਹੈਗਾ। ਤੁਹਾਨੂੰ ਦੱਸ ਦਈਏ ਕਿ ਉੱਨੀ ਸੌ ਇਕਾਨਵੇਂ ਦੇ ਵਿੱਚ ਸੁਮੇਧ ਸੈਣੀ ਵੱਲੋਂ ਜਿਹੜਾ ਭਾਈ ਬਲਵੰਤ ਸਿੰਘ ਮੁਲਤਾਨੀ ਨੌਜਵਾਨ ਨੂੰ ਜਿਹੜਾ ਚੁੱਕ ਕੇ ਜਿਹੜਾ ਤਸ਼ੱਦਦ ਕਰਕੇ ਉਹਨੂੰ ਥਾਣੇ ਦੇ ਵਿੱਚ ਕੋਹ ਕੋਹ ਕੇ ਜਿਹੜਾ ਮਾਰਿਆ ਗਿਆ। ਇਹਨੇ ਅਪੀਲ ਪਾਈ ਸੀ ਕਿ ਜਿਹੜਾ ਉਹ ਕੇਸ ਦੀ ਜਿਹੜੀ ਅਪੀਲ ਆ ਜਿਹੜੀ ਉਹ ਖਾਰਜ ਕੀਤੀ ਜਾਵੇ, ਯਾਨੀ ਕਿ ਰੱਦ ਕੀਤੀ ਜਾਵੇ। ਪਰ ਤੁਹਾਨੂੰ ਦੱਸ ਦਈਏ ਕਿ ਹਾਈ ਕੋਰਟ ਵੱਲੋਂ ਜਿਹੜਾ ਵੱਡਾ ਫੈਸਲਾ ਸੁਣਾ ਦਿੱਤਾ ਕਿ ਜਿਹੜੀ ਮੁਲਤਾਨੀ ਦੇ ਕਤਲ ਕੇਸ ਨੂੰ ਲੈ ਕੇ ਐਫ ਆਰ I ਜਿਹੜੀ ਰੱਦ ਕਰਨ ਦੀ ਅਪੀਲ ਨੂੰ ਜਿਹੜਾ ਹਾਈ ਕੋਰਟ ਨੇ ਜਿਹੜਾ ਖਾਰਜ ਕਰ ਦਿੱਤਾ। ਤੁਹਾਨੂੰ ਮੈਂ ਵਿਸਤਾਰ ਦੇ ਨਾਲ ਦੱਸ ਦਾਂਗਾ ਕਿ ਉੱਨੀ ਸੌ ਨੱਬੇ, ਇਕਾਨਵੇਂ, ਬਾਨਵੇਂ ਦਹਾਕੇ ਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ, ਜਿਹੜੇ ਸਿੱਖ ਕੌਮ ਨਾਲ ਜਿਹੜੇ ਪਿਆਰ ਰੱਖਦੇ ਨੇ ਜਾਂ ਜਿਹੜੇ ਪੜ੍ਹਦੇ ਨੇ ਸਿੱਖ ਕੌਮ ਬਾਰੇ, ਇਸ ਜ਼ਾਲਮ ਨੇ ਤੇ ਬਹੁਤ ਸਾਰੇ ਹੋਰ ਜ਼ਾਲਮ ਜਿਹੜੇ ਮੁੱਖ ਅਫਸਰ ਨੇ ਜਿਹੜੇ ਅਜੇ ਵੀ ਜਿਉਂਦੇ ਨੇ, ਭਗੌੜੇ ਤੁਰੇ ਫਿਰਦੇ ਨੇ। ਇਹ ਤੇ ਵੀ ਜਿਹੜੀ ਬੀਜੇਪੀ ਦੇ ਕਦੇ ਅਕਾਲੀਆਂ ਦੀ ਛਤਰ ਛਾਇਆ ਰਹੀ ਆ ਸੁਮੇਧ ਸੈਣੀ ਉੱਤੇ। ਸੁਮੇਧ ਸੈਣੀ ਉਹ ਆ ਜਿਹੜਾ ਡੀਜੀਪੀ ਜਿਹੜਾ ਕਿ ਜਿਹਨੇ ਹਜ਼ਾਰਾਂ ਮੁੰਡਿਆਂ ਨੂੰ ਕੋਹ ਕੋਹ ਕੇ ਸ਼ਹੀਦ ਕੀਤਾ ਗਾ। ਤੁਹਾਨੂੰ ਮੈਂ ਉਹ ਗੱਲ ਦੱਸ ਨਹੀਂ ਸਕਦਾ ਇੱਥੇ। ਤੇ ਜਿਸ ਤਰ੍ਹਾਂ ਉਸ ਨੌਜਵਾਨ ਨੂੰ ਇਸ ਦੁਸ਼ਟ ਨੇ ਜਿਹੜਾ ਕਿ ਸ਼ਹੀਦ ਕੀਤਾ ਗਾ, ਮੈਨੂੰ ਦੱਸਦਿਆਂ ਨੂੰ ਸ਼ਰਮ ਆਉਂਦੀ ਆ ਕਿ ਉਹ ਨੌਜਵਾਨ ਨਾਲ ਕਿਸ ਤਰ੍ਹਾਂ ਵਰਤਾਰਾ ਕੀਤਾ ਇਸ ਜ਼ਾਲਮ ਸੁਮੇਧ ਸੈਣੀ ਵੱਲੋਂ, ਤੇ ਉਹਨੂੰ ਜਿਹੜਾ ਥਾਣੇ ਦੇ ਵਿੱਚ ਜਿਹੜਾ ਕੋਹ ਕੋਹ ਕੇ ਸ਼ਹੀਦ ਕੀਤਾ ਗਿਆ ਸੀ। ਪਰ ਜਿਹੜੀ ਇਹਨੇ ਦੁਬਾਰੇ ਉਹਨੂੰ ਪਟੀਸ਼ਨ ਪਾਈ ਸੀ ਕਿ ਰੱਦ ਕੀਤਾ ਜਾਵੇ, ਪਰ ਹਾਈ ਕੋਰਟ ਨੇ ਕਿਹਾ ਕਿ ਰੱਦ ਨਹੀਂ ਕੀਤਾ ਜਾ ਸਕਦਾਗਾ। ਜਿਹੜਾ ਇਹਨੇ ਜ਼ੁਲਮ ਕੀਤੇ ਨੇ, ਜਿਹੜੇ ਇਹਨੇ ਪਾਪ ਕੀਤੇ ਨੇ, ਇਹ ਬਚਦਾ ਆ ਰਿਹਾ ਹੈਗਾ ਲੀਡਰਾਂ ਦੀ ਛਤਰ ਛਾਇਆ ਹੇਠ। ਤੇ ਇਸ ਕਰਕੇ ਜਿਹੜੀ ਇਸ ਵੇਲੇ ਇਹਦੀ ਸੁਮੇਧ ਸੈਣੀ ਨਾਲ ਜਿਹੜੀ ਵੱਡੀ ਖਬਰ ਜੁੜੀ ਆ ਕਿ ਮੁਲਤਾਨੀ ਕੇਸ ਬਾਰੇ ਸਭ ਨੂੰ ਪਤਾ ਗਾ, ਜਿਨ੍ਹਾਂ ਨੂੰ ਨਹੀਂ ਪਤਾ ਗਾ ਤੇ ਉਹ ਪਿੰਕੀ ਕੈਂਟ ਆ ਜਿਹੜਾ ਹੁਣ ਤਾਂ ਮਰ ਗਿਆ, ਇਸ ਦੁਨੀਆ ਤੋਂ ਵਗ ਗਿਆ, ਜਿਹਨੇ ਉਸਨੇ ਵੀ ਬਥੇਰੇ ਨੌਜਵਾਨਾਂ ਨੂੰ ਜਿਹੜਾ ਝੂਠੇ ਪੁਲਿਸ ਮੁਕਾਬਲਿਆਂ ਦੇ ਵਿੱਚ ਚੱਕ ਚੱਕ ਕੇ ਘਰਾਂ ਦੇ ਵਿੱਚੋਂ ਇਹਨਾਂ ਦੇ ਇਸ਼ਾਰਿਆਂ ਤੇ ਮਰਵਾ ਮਾਰਿਆ। ਤੇ ਉਹ ਤੋਂ ਬਾਅਦ ਜਦੋਂ ਉਹ 'ਤੇ ਕੇਸ ਪੈਣ ਲੱਗ ਗਏ ਤੇ ਇਹ ਆਪਣਾ ਖਹਿੜਾ ਛੁਡਾਉਣ ਲੱਗ ਗਏ, ਤਾਂ ਉਸਨੇ ਦੱਸਿਆ ਹੈਗਾ ਕਿ ਬਲਵੰਤ ਸਿੰਘ ਮੁਲਤਾਨੀ ਸੁਮੇਧ ਸੈਣੀ ਨੇ ਜਿਹੜਾ ਥਾਣੇ ਦੇ ਵਿੱਚ ਕਿਸ ਤਰ੍ਹਾਂ ਮਾਰਿਆ। ਜੇਕਰ ਤੁਹਾਨੂੰ ਉਹ ਗੱਲਾਂ ਦੱਸ ਦਈਏ ਤੇ ਉਹ ਰੌਂਗਟੇ ਤੁਹਾਡੇ ਖੜ੍ਹੇ ਹੋ ਜਾਣਗੇ, ਅੱਖਾਂ ਵਿੱਚੋਂ ਪਾਣੀ ਨਿਕਲਣਾ ਸ਼ੁਰੂ ਹੋ ਜਾਊਗਾ। ਇਹ ਦੁਸ਼ਮਣਾਂ ਨੇ ਇਹਨਾਂ ਨੇ ਇਹੋ ਜਿਹੇ ਪਾਪ ਘਿਨਾਉਣੇ ਕੀਤੇ ਨੇ ਤੇ ਬਾਦਲ ਕਹਿੰਦੇ ਨੇ ਇਹਨੂੰ ਡੀਜੀਪੀ ਲਾਇਆ, ਅਹੁਦੇ ਬਖਸ਼ੇ ਨੇ ਇਹਨੂੰ।
ਬਾਦਲ ਕਹਿੰਦੇ ਆ, ਇਸ ਕਰਕੇ ਜੜ੍ਹਾਂ ਪੁੱਟੀਆਂ ਗਈਆਂ। ਇੱਕ ਪਾਸੇ ਤਾਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੀ ਜਿਹੜੀ ਕੀਤੀ ਹੈ ਜਿਨ੍ਹਾਂ ਨੇ, ਉਹਨਾਂ ਨੂੰ ਪੁਸ਼ਤ ਪਨਾਹ ਦੇ ਰਹੇ ਸੀ, ਉਹਨਾਂ ਨੂੰ ਅੰਦਰ ਤੇ ਕੀ ਦੇਣਾ ਸੀ, ਉਹਨਾਂ ਨੂੰ ਜਿਹੜਾ ਰਖਵਾਲੀ ਕਰਦੇ ਰਹੇ ਉਹਨਾਂ ਦੀ, ਉਹਨਾਂ ਨਾਲ ਮੀਟਿੰਗਾਂ ਕਰਦੇ ਰਹੇ ਜਾ ਕੇ ਉਹਨਾਂ ਦੇ ਸਰਸੇ ਡੇਰੇ ਦੇ ਵਿੱਚ ਸੁਖਬੀਰ ਬਾਦਲ। ਤੇ ਦੂਜੇ ਪਾਸੇ ਜਿਹੜੇ ਸਿੱਖਾਂ ਦੇ ਦੁਸ਼ਮਣ ਸੀ, ਸਿੱਖਾਂ ਦੇ ਕਾਤਲ ਸੀ, ਉਹਨਾਂ ਨੂੰ ਡੀਜੀਪੀ ਲਗਾਇਆ ਜਾਂਦਾ ਸੀ। ਤੇ ਹੁਣ ਜਿਹੜਿਆਂ ਦੇ ਕਈਆਂ ਦੇ ਮਿਰਚਾਂ ਲੜਦੀਆਂ ਜਦੋਂ ਬਾਦਲ ਦਾ ਨਾਮ ਲੈਂਦੇ ਆ, ਜਦੋਂ ਸੁਖਬੀਰ ਬਾਦਲ ਦਾ ਨਾਮ ਲੈਂਦੇ ਆ, ਤੇ ਫਿਰ ਉਹ ਜਿਹੜੇ ਨੇ ਖੁਰਕ ਹੁੰਦੀ ਉਹਨਾਂ ਦੇ। ਮੈਂ ਤੁਹਾਨੂੰ ਦੱਸ ਦਿੰਦਾ ਕਿ ਇਸ ਟਾਈਮ ਦੀ ਜਿਹੜੀ ਵੱਡੀ ਖਬਰ ਇਹ ਆ ਕਿ ਜਿਹੜੀ ਇਹਦੀ ਅਪੀਲ ਆ, ਉਹ ਜਿਹੜੀ ਹਾਈ ਕੋਰਟ ਨੇ ਜਿਹੜੀ ਖਾਰਜ ਕਰ ਤੇ ਦਿੱਤੀ। ਇਹੋ ਜਿਹੇ ਲੋਕਾਂ ਨੂੰ, ਅਜਿਹੇ ਪਾਪੀ ਬੰਦਿਆਂ ਨੂੰ ਜਿਹੜਾ ਹੈਗਾ ਕਿ ਘੱਟੋ ਘੱਟ ਜਿਹੜੀ ਉਮਰ ਕੈਦ ਨਹੀਂ, ਸੂਲੀ ਟੰਗਣਾ ਚਾਹੀਦਾ, ਫਾਂਸੀ ਹੋਣੀ ਚਾਹੀਦੀ ਇਹਨਾਂ ਲੋਕਾਂ ਨੂੰ ਜਿਨ੍ਹਾਂ ਨੇ ਕਿ ਇਸ ਤਰ੍ਹਾਂ ਬੇਦੋਸ਼ੇ ਲੋਕਾਂ ਨੂੰ ਜਿਹੜਾ ਕੋਹ ਕੋਹ ਕੇ ਮਾਰਿਆ। ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਆਪਣੇ ਕਮੈਂਟ ਲਿਖਣੇ ਨਾ ਭੁੱਲੋ। ਤੁਸੀਂ ਦੇਖਦੇ ਹੋ Punjabi Virsa TV, ਮੈਂ ਹਾਂ ਮੱਖਣ ਸਿੰਘ ਉੱਭਾ।